ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੇ ਆਪਣੇ ਪਰਿਵਾਰ ਦੇ ਨਾਲ ਅਰਦਾਸ ਕਰਨ ਉਪਰੰਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਸਾਹਿਬ ਕੌਰ ਜੀ ਦੇ ਪਵਿੱਤਰ ਜੋੜੇ ਸਾਹਿਬ ਅੱਜ ਪੰਥ ਨੂੰ ਸੌਂਪ ਦਿੱਤੇ ਨੇ। ਪਵਿੱਤਰ ਜੋੜੇ ਹੁਣ ਦਰਸ਼ਨਾਂ ਲਈ ਦਿੱਲੀ ਦੇ ਮੋਤੀ ਬਾਗ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੇ ਜਾਣਗੇ। ਤਾਂ ਕੇਂਦਰੀ ਮੰਤਰੀ hardeep puri ਦੇ ਵੱਲੋਂ ਦਿੱਲੀ ਕਮੇਟੀ ਨੂੰ ਜਿਹੜੇ ਇਹ ਜੋੜਾ ਸਾਹਿਬ ਉਹ ਸੌਂਪੇ ਗਏ ਨੇ, ਜੋ ਕਿ ਦਿੱਲੀ ਦੇ ਵਿੱਚ ਗੁਰਦੁਆਰਾ ਮੋਤੀ ਬਾਗ ਦੇ ਵਿੱਚ ਰੱਖੇ ਗਏ ਨੇ। ਕੇਂਦਰੀ ਮੰਤਰੀ hardeep puri ਤੁਸੀਂ ਦੇਖ ਸਕਦੇ ਹੋ, ਜਿਹੜੇ ਕਿ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੇ ਨੇ ਕਿ ਉਹਨਾਂ ਦਾ ਪਰਿਵਾਰ ਜਿਹੜਾ ਹੈਗਾ ਉਹ ਇਹਨਾਂ ਪਵਿੱਤਰ ਜੋੜਾ ਸਾਹਿਬ ਨੂੰ ਹੁਣ ਤੱਕ ਉਹਨਾਂ ਦੀ ਸੇਵਾ ਕਰਦਾ ਰਿਹਾ ਹੈਗਾ। ਤੇ ਇਸ ਮੌਕੇ ਅਰਦਾਸ ਵੀ ਕੀਤੀ ਗਈ ਹੈ। ਤੇ ਤੁਸੀਂ ਦਰਸ਼ਨ ਕਰੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਜੋੜਾ ਸਾਹਿਬ। ਗੁਰੂ ਚਰਨ ਯਾਤਰਾ ਜਿਹੜੀ ਹੈ ਉਹ ਹੁਣ ਚੱਲੇਗੀ, ਜਿਹੜੀ ਪਟਨਾ ਸਾਹਿਬ ਤੱਕ ਜਾਏਗੀ। ਤਾਂ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੇ ਆਪਣੇ ਪਰਿਵਾਰ ਦੇ ਨਾਲ ਅਰਦਾਸ ਕੀਤੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਸਾਹਿਬ ਕੌਰ ਜੀ ਦੇ ਪਵਿੱਤਰ ਜੋੜੇ ਸਾਹਿਬ ਉਹ ਪੰਥ ਨੂੰ ਜਿਹੜੇ ਨੇ ਅੱਜ ਸਮਰਪਿਤ ਕਰ ਦਿੱਤੇ ਗਏ ਨੇ। ਹੁਣ ਤੱਕ ਹਰਦੀਪ ਸਿੰਘ ਪੁਰੀ ਦਾ ਪਰਿਵਾਰ ਜਿਹੜਾ ਹੈ ਇਹਨਾਂ ਜੋੜਾ ਸਾਹਿਬ ਨੂੰ ਸੰਭਾਲਦਾ ਸੀ, ਉਹਨਾਂ ਦੀ ਸੇਵਾ ਸੰਭਾਲ ਕਰਦਾ ਸੀ। ਤਾਂ ਮੋਤੀ ਬਾਗ ਗੁਰਦੁਆਰਾ 'ਚ ਰੱਖੇ ਜਾਣਗੇ। ਦਿੱਲੀ ਤੋਂ ਪਟਨਾ ਸਾਹਿਬ ਦੇ ਲਈ ਗੁਰੂ ਚਰਨ ਯਾਤਰਾ ਵੀ ਇੱਕ ਜਿਹੜੀ ਹੈ ਉਹ ਨਿਕਲੇਗੀ, ਪਟਨਾ ਸਾਹਿਬ ਤੱਕ ਇਹ ਜਾਏਗੀ ਤੇ ਪਟਨਾ ਸਾਹਿਬ ਵਿਖੇ ਸੁਸ਼ੋਭਿਤ ਜਿਹੜੇ ਨੇ ਉਹ ਕੀਤੇ ਜਾਣਗੇ। ਪਿਛਲੇ 300 ਸਾਲਾਂ ਤੋਂ ਉਹਨਾਂ ਦੇ ਪਰਿਵਾਰ ਦੇ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਤੇ ਨਾਲ ਹੀ ਹੁਣ ਹਰਦੀਪ ਸਿੰਘ ਪੁਰੀ ਨੇ ਕਿਹਾ ਕਿ ਹੁਣ ਇਹ ਪੰਥ ਨੂੰ ਜਿਹੜੇ ਆ ਉਹ ਸੌਂਪ ਦਿੱਤੇ ਗਏ ਹੈ। ਪਟਨਾ ਸਾਹਿਬ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਹੈਗਾ, ਉੱਥੇ ਇਹ ਜੋੜੇ ਨੇ ਜਾ ਕੇ ਸੁਸ਼ੋਭਿਤ ਕੀਤੇ ਜਾਣਗੇ। ਤਾਂ ਪਵਿੱਤਰ ਜੋੜਾ ਸਾਹਿਬ ਦੇ ਦਰਸ਼ਨ ਤੁਸੀਂ ਵੀ ਕਰੋ। ਹਰਦੀਪ ਸਿੰਘ ਪੁਰੀ ਦੇ ਵੱਲੋਂ ਬਕਾਇਦਾ ਜਿਹੜੀ ਹੈ ਉਹ ਸੇਵਾ ਕੀਤੀ ਗਈ ਹੈ। ਫਿਲਹਾਲ ਗੁਰਦੁਆਰਾ ਮੋਤੀ ਬਾਗ 'ਚ ਰੱਖੇ ਗਏ ਨੇ। ਤਾਂ ਹੁਣ ਇਹ ਯਾਤਰਾ ਚੱਲੇਗੀ ਪਟਨਾ ਸਾਹਿਬ ਤੱਕ। ਪਟਨਾ ਸਾਹਿਬ ਤੱਕ ਜਾਂਦੇ ਹੋਏ ਰਸਤੇ ਵਿੱਚ ਸੰਗਤ ਜਿਹੜੀ ਹੈ ਉਹ ਦਰਸ਼ਨ ਕਰ ਸਕੇਗੀ ਪਵਿੱਤਰ ਜੋੜਾ ਸਾਹਿਬ ਦੀ, ਤੇ ਉੱਥੇ ਫਿਰ ਇਹ ਸੁਸ਼ੋਭਿਤ ਕੀਤੇ ਜਾਣਗੇ।
पीछे करो यार कैमरा।
ਤਾਂ ਬੜੇ ਹੀ ਭਾਵੁਕ ਪਲ ਨੇ ਇਹ, ਆਸਥਾ ਨਾਲ ਭਰੇ ਹੋਏ ਪਲ ਨੇ ਇਹ। ਕੁਝ ਸਮਾਂ ਪਹਿਲਾਂ ਗੱਲ ਹੋਈ ਸੀਗੀ, ਗੱਲ ਤੁਰੀ ਸੀਗੀ, ਜਦੋਂ ਹਰਦੀਪ ਸਿੰਘ ਪੁਰੀ ਨੇ ਦੱਸਿਆ ਸੀਗਾ ਕਿ ਇਹ ਪਵਿੱਤਰ ਜੋੜਾ ਸਾਹਿਬ ਉਹ ਸੌਂਪਣਾ ਚਾਹੁੰਦੇ ਨੇ, ਪੰਥ ਨੂੰ ਸਮਰਪਿਤ ਕਰਨਾ ਚਾਹੁੰਦੇ ਨੇ। ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਾਹਮਣੇ ਇਹ ਗੱਲ ਰੱਖੀ ਸੀਗੀ ਤੇ ਹੁਣ ਜਿਹੜੀ ਹੈ ਇਹ ਆਖਰਕਾਰ ਇਹ ਸੇਵਾ ਜਿਹੜੀ ਹੈ ਉਹ ਕੀਤੀ ਗਈ ਹੈ, ਨਿਭਾਈ ਗਈ ਹੈ। ਤੇ ਹੁਣ ਮੋਤੀ ਬਾਗ ਗੁਰਦੁਆਰਾ ਸਾਹਿਬ ਵਿਖੇ ਜੋੜਾ ਸਾਹਿਬ ਰੱਖੇ ਗਏ ਨੇ ਤੇ ਇਸ ਤੋਂ ਬਾਅਦ ਯਾਤਰਾ ਨਿਕਲੇਗੀ ਤੇ ਪਟਨਾ ਸਾਹਿਬ ਤੱਕ ਜਿਹੜੇ ਨੇ ਇਹ ਜੋੜਾ ਸਾਹਿਬ ਲਿਜਾਏ ਜਾਣਗੇ।